ਵਿਦਿਆਰਥੀ ਜਥੇਬੰਦੀ ਸੱਤ ਤੋਂ ਜੁਝਾਰ ਸਿੰਘ। ਜਿਹੜਾ ਅੱਜ ਦਾ ਮਾਰਚ ਵਾ, ਉਹਦਾ ਕਾਰਨ ਇਹ ਆ ਕਿ ਹਿੰਦੁਸਤਾਨ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਸਿੱਖ ਵਿਦਿਆਰਥੀਆਂ ਦੇ ਨਾਲ ਪ੍ਰੀਖਿਆ ਕੇਂਦਰਾਂ ਦੇ ਵਿੱਚ ਧੱਕਾ ਹੁੰਦਾ ਆ। ਵੀ ਆਪਾਂ ਪਿਛਲੇ ਸਾਲ ਇਹ ਵੇਖਿਆ ਕਿ ਯੂ ਜੀ ਸੀ ਨੈਟ ਦੇ ਪੇਪਰ 'ਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੜੇ ਲਵਾਏ ਗਏ। ਤਾਂ ਜਿਹੜੀ ਸਿੱਖ ਪਛਾਣ ਦੇ ਪ੍ਰਤੀ ਨਫ਼ਰਤ ਵਾ ਹਿੰਦੁਸਤਾਨ ਦੇ ਵਿੱਚ, ਉਹ ਦਿਨੋਂ ਦਿਨ ਵੱਧਦੀ ਜਾ ਰਹੀ, ਜਿਹਦੇ ਤਹਿਤ ਸਿੱਖ ਬੱਚੇ ਜਿਹੜੇ ਕਈ ਕਈ ਸਾਲ ਮਿਹਨਤਾਂ ਕਰਦੇ ਰਹਿੰਦੇ ਲਾਇਬ੍ਰੇਰੀਆਂ 'ਚ ਬਹਿ ਕੇ, ਜਿੱਦਣ ਇਮਤਿਹਾਨ ਦੇਣ ਦਾ ਵੇਲਾ ਆਉਂਦਾ ਵਾ, ਕਦੀ ਉਹਦੀ ਕਿਰਪਾਨ ਦੀ ਮਿੰਤੀ ਕਰਨ ਬਹਿ ਜਾਂਦੇ, ਕਦੀ ਕੜੇ ਨੂੰ ਟੇਪਾਂ ਲਾਉਣ ਬਹਿ ਜਾਂਦੇ ਆ। ਤਾਂ ਇਹ ਜਿਹੜੇ ਸਿੱਖ ਕੜੇ ਕਛਹਿਰਿਆਂ ਵਾਲੇ, ਕਿਰਪਾਨਾਂ ਵਾਲੇ ਸਿੱਖਾਂ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ, ਅੱਜ ਉਹਨਾਂ ਦੇ ਬੱਚਿਆਂ ਨੂੰ ਇਹ ਜਲੀਲ ਕਰ ਰਹੇ ਆ ਤੇ ਉਹਨਾਂ ਨੂੰ ਅਹਿਸਾਸ ਕਰਾ ਰਹੇ ਕਿ ਸਿੱਖ ਗੁਲਾਮ ਆ। ਤਾਂ ਯੂਨੀਵਰਸਿਟੀਆਂ ਦੇ ਵਿੱਚ ਉਹਦੇ ਖਿਲਾਫ ਜਿਹੜੀ ਆਵਾਜ਼ ਜਿਹੜੀ ਆ ਉਹ ਉਠਾਉਣੀ ਲਾਜ਼ਮੀ ਆ। ਤੇ ਜੇ ਸਰਕਾਰ ਇਹਨਾਂ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ, ਜਿਹੜੀ ਬੀਜੇਪੀ ਸਰਕਾਰ, ਆਰਐਸਐਸ ਆ, ਉਹ ਗੱਲ ਕਰਦੀ ਵੀ ਸਿੱਖ ਸਾਡੇ ਭਰਾ ਨੇ, ਤੇ ਜੇ ਭਰਾ ਨਾ ਤੁਸੀਂ ਇਹੋ ਜਿਹਾ ਵਤੀਰਾ ਕਰਨਾ ਵੀ ਉਹਨਾਂ ਦੇ ਬੱਚੇ ਸਾਰੀ ਉਮਰ ਦੀ ਆਪਦੀ ਤੀਹ ਤੀਹ ਸਾਲਾਂ ਦੀ ਮਿਹਨਤ ਜਦੋਂ ਪੇਪਰ ਦੇ ਵਿੱਚ ਦੇਣ ਆਉਂਦੇ ਆ ਤਾਂ ਤੁਸੀਂ ਉਹਨਾਂ ਨੂੰ ਬਾਹਰ ਬਿਠਾ ਦਿਓ ਜੀ, ਤੁਹਾਡੇ ਕਿਰਪਾਨ ਪਾਈ ਹੋਈ, ਤੁਹਾਡੇ ਕੜਾ ਪਾਇਆ ਹੋਇਆ। ਤਾਂ ਇਹ ਸਾਰੀਆਂ ਗੱਲਾਂ ਦੇ ਖਿਲਾਫ ਵਿਦਿਆਰਥੀ ਜਥੇਬੰਦੀ ਸੱਤ ਸੰਘਰਸ਼ ਕਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਿੱਖ ਵਿਦਿਆਰਥੀਆਂ ਨੂੰ ਇਸ ਚੀਜ਼ ਦੇ ਬਾਰੇ ਲਾਮਬੰਦ ਕਰਾਂਗੇ।
ਹਰ ਵਾਰੀ ਸਿੱਖਾਂ ਨਾਲ ਹੀ ਕਿਉਂ ਧੱਕਾ ਕੀਤਾ ਜਾਂਦਾ?
ਵੇਖੋ ਜੀ, ਜਿਹੜੀ ਸਿੱਖਾਂ ਦੀ ਪਛਾਣ ਵਾ, ਸਿੱਖਾਂ ਦਾ ਇੱਕ ਜਿਹੜਾ ਆਪਣਾ ਆਜ਼ਾਦੀ ਨਾਲ ਸਵੈਮਾਨ ਨਾਲ ਜਿਉਣ ਦੀ ਜਿਹੜੀ ਉਹਨਾਂ ਦੇ ਜੀਵਨ ਜਾਚ ਆ, ਉਹਦੇ ਨਾਲ ਹਿੰਦੁਸਤਾਨ ਦੇ ਵਿੱਚ ਲਗਾਤਾਰ ਜਿਹੜੀ ਆ ਖਾਰ ਇੱਕ ਪਲਦੀ ਆ ਰਹੀ ਆ। ਵੀ ਆਪਾਂ ਵੇਖਿਆ ਵੀ ਚੁਰਾਸੀ ਦੇ ਵਿੱਚ, ਉਸ ਤੋਂ ਬਾਅਦ ਵੀ ਉਹ ਸਮੇਂ ਦਰ ਸਮੇਂ ਸਾਹਮਣੇ ਆਉਂਦੀ ਆ। ਤਾਂ ਜਿਹੜੀ ਸਿੱਖ ਪਛਾਣ ਆ, ਜਿਹੜੀ ਇੱਕ ਵੱਖਰੀ ਪਛਾਣ ਵਾ, ਵੀ ਹਿੰਦੂ ਜਿਹੜਾ ਹਿੰਦੂਤਵ ਦਾ ਇੱਕ ਗਲਬਾ ਸਿੱਖਾਂ ਦੇ ਪਾਇਆ ਜਾ ਰਿਹਾ, ਉਹਦੇ ਤੋਂ ਬਿਲਕੁਲ ਅੱਡਰੀ ਪਛਾਣ ਵਾ। ਤਾਂ ਉਹ ਜਦੋਂ ਆਪਦੀ ਪਛਾਣ ਦੇ ਨਾਲ ਸਿੱਖ ਵਿਚਰਦੇ ਆ ਤੇ ਉਹਨਾਂ ਦੇ ਨਾਲ ਜਿਹੜਾ ਧੱਕਾ ਉਹ ਕੀਤਾ ਜਾਂਦਾ ਹੈ।
ਕੀ ਮੰਗ ਕੀ ਹੁਣ ਤੁਹਾਡੀ?
ਮੰਗ ਇਹ ਆ ਵੀ ਉੱਥੇ ਦੁਬਾਰਾ ਉਹ ਬੱਚੀ ਨੂੰ ਮੌਕਾ ਮਿਲਣਾ ਚਾਹੀਦਾ ਤੇ ਅੱਗੇ ਤੋਂ ਪ੍ਰਸ਼ਾਸਨ ਸ਼ੋਰ ਕਰੇ ਵੀ ਕਿਸੇ ਵੀ ਇਮਤਿਹਾਨ ਕੇਂਦਰ ਦੇ ਬਾਹਰ ਸਿੱਖ ਵਿਦਿਆਰਥੀਆਂ ਦੇ ਨਾਲ ਇਹੋ ਜਿਹਾ ਧੱਕਾ ਨਹੀਂ।